ਸੋ ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣਾ ਜਿੱਤਿਆ, ਸਟੌਰਾ ਜਿੱਤਿਆ, ਚੱਪੜ ਚਿੜੀ ਜਿੱਤੀ, ਸਰਹੰਦ ਜਿੱਤੀ, ਸਹਾਰਨਪੁਰ ਕਰਨਾਲ ਜਿੱਤਿਆ, ਲਾਡਵਾ ਅਮੀਨਗੜ੍ਹ, ਲੋਹਗੜ੍ਹ ਬੁਰਹਾਨਪੁਰ ਜਿੱਤਿਆ ਤੇ ਅਖੀਰ ਗੁਰਦਾਸ ਨੰਗਲ ਦੀ ਗੜੀ ਵਿੱਚੋਂ ਕੈਦ ਹੋਇਆ। ਸ਼ਹਾਦਤ ਦੀ ਅਵਧੀ ਮਾਣੀ, ਗੁਰ ਕੈ ਤਕੀਐ ਸਾਚੈ ਤਾਣ, ਗੁਰੂ ਦੇ ਬਖਸ਼ੇ ਤਾਣ ਦੇ ਸਿਰ ਤੇ ਖਾਲਸਾ ਰਾਜ ਦਾ ਝੰਡਾ ਬੁਲੰਦ ਹੋਇਆ। ਉਹਦੇ ਬਾਅਦ ਫਿਰ 12 ਮਿਸਲਾਂ ਦਾ ਜ਼ੋਰ ਪਿਆ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜੀਏ ਹੁਣੀ, ਤੇ ਫਿਰ ਉਹਨਾਂ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ 50 ਸਾਲ ਰਾਜ ਰਿਹਾ। ਕਿੱਥੇ ਸਤਲੁਜ, ਕਿੱਥੇ ਤਿੱਬਤ ਚਾਈਨਾ ਵਿੱਚ, ਕਿੱਥੇ ਕਾਬਲ ਕੰਧਾਰ ਅਫਗਾਨਿਸਤਾਨ ਵਿੱਚ। ਖਾਲਸਾ ਰਾਜ ਇੱਥੋਂ ਤੱਕ ਪ੍ਰਗਟ ਰਿਹਾ। ਉਹਦਾ ਵਜੂਦ ਬਾਬਾ ਬੰਦਾ ਸਿੰਘ ਬਹਾਦਰ ਨੇ ਰੱਖਿਆ। ਕੁਛ ਅਸੂਲੋਂ ਕਾ ਨਸ਼ਾ ਥਾ, ਕੁਛ ਮੁਕੱਦਸ ਖਾਬ ਥੇ, ਹਰ ਜ਼ਮਾਨੇ ਮੇਂ ਸ਼ਹਾਦਤ ਕੇ ਯਹੀ ਅਸਬਾਬ ਥੇ। ਅਸੂਲਾਂ ਲਈ, ਧਰਮ ਲਈ, ਦੀਨ ਲਈ ਸ਼ਹਾਦਤ ਦੀ ਅਵਧੀ ਉਸ ਸੂਰੇ ਨੇ ਮਾਣੀ। ਸੂਰਾ ਇੱਕ ਵਾਰ ਮਰਦਾ ਹੈ ਸਰੀਰ ਕਰਕੇ, ਫਿਰ ਆਵਾਗਮਨ ਤੋਂ ਮੁਕਤ ਹੈ, ਫਿਰ ਜੰਮੇਗਾ ਨਹੀਂ, ਮਰੇਗਾ ਨਹੀਂ।